ਪਚਾਸੀ ਕਿਲੋ ਹੈਰੋਇਨ ਸਣੇ ਅੰਮ੍ਰਿਤਸਰ ਦਾ ਤਸਕਰ ਤਰਨਤਾਰਨ ਪੁਲਿਸ ਨੇ ਕੀਤਾ ਗ੍ਰਿਫਤਾਰ, ਵਾਸ਼ਿੰਗ ਮਸ਼ੀਨ ਵਿੱਚ ਰੱਖਿਆ ਸੀ ਚਾਲੀ ਕਿਲੋ ਚਿੱਟਾ। ਪੰਜ ਕਿਲੋ ਚਿੱਟੇ ਨਾਲ ਫੜੇ ਗਏ ਤਸਕਰ ਜੋਤਾ ਦੀ ਨਿਸ਼ਾਨਦੇਹੀ ਤੇ ਹੋਈਆਂ ਚਾਲੀ ਚਾਲੀ ਕਿਲੋ ਚਿੱਟੇ ਦੀਆਂ ਦੋ ਹੋਰ ਰਿਕਵਰੀਆਂ। ਤਰਨਤਾਰਨ ਪੁਲਿਸ ਵੱਲੋਂ ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਡੀ ਸਫਲਤਾ ਪ੍ਰਾਪਤ ਕਰਦੇ ਹੋਏ ਯੂਕੇ ਆਧਾਰਿਤ ਡਰੱਗ ਤਸਕਰ ਲਾਲੀ ਦੁਆਰਾ ਸੰਚਾਲਿਤ ਇੱਕ ਸਰਹੱਦ ਪਾਰ ਆਈਐਸਆਈ ਨਿਯੰਤਰਿਤ ਪਾਕਿਸਤਾਨ ਆਧਾਰਿਤ ਨਸ਼ਾ ਤਸਕਰੀ ਮਾਡਿਊਲ ਦਾ ਪਰਦਾਫਾਸ਼ ਕਰਕੇ ਉਸ ਦੇ ਭਾਰਤ ਆਧਾਰਿਤ ਆਪਰੇਟਿਵ ਅਮਰਜੋਤ ਸਿੰਘ ਉਰਫ ਜੋਤਾ ਸੰਧੂ, ਵਾਸੀ ਪਿੰਡ ਭਿੱਟੇਵਿੰਡ, ਅੰਮ੍ਰਿਤਸਰ ਦਿਹਾਤੀ ਨੂੰ ਗ੍ਰਿਫਤਾਰ ਕਰਕੇ ਪਚਾਸੀ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ। ਅਮਰਜੋਤ ਸਰਹੱਦ ਪਾਰ ਤਸਕਰਾਂ ਤੋਂ ਖੇਪਾਂ ਪ੍ਰਾਪਤ ਕਰਕੇ ਪੰਜਾਬ ਭਰ ਵਿੱਚ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰ ਰਿਹਾ ਸੀ। ਉਸ ਦੀ ਰਿਹਾਇਸ਼ ਨੈੱਟਵਰਕ ਲਈ ਇੱਕ ਪ੍ਰਮੁੱਖ ਭੰਡਾਰ ਬਿੰਦੂ ਵਜੋਂ ਕੰਮ ਕਰਦੀ ਸੀ। ਐਫ ਆਈ ਆਰ ਦਰਜ ਕੀਤੀ ਗਈ ਹੈ। ਪਿਛਲੇ ਅਤੇ ਅਗਲੇ ਸਬੰਧਾਂ ਦਾ ਪਤਾ ਲਗਾਉਣ ਲਈ ਜਾਂਚ ਜਾਰੀ ਹੈ। ਅਸੀਂ ਸਰਗਰਮੀ ਨਾਲ ਸੁਰਾਗਾਂ ਦਾ ਪਿੱਛਾ ਕਰ ਰਹੇ ਹਾਂ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਗ੍ਰਿਫਤਾਰੀਆਂ ਅਤੇ ਬਰਾਮਦਗੀਆਂ ਦੀ ਉਮੀਦ ਹੈ। ਪੰਜਾਬ ਪੁਲਿਸ ਨਸ਼ਿਆਂ ਵਿਰੁੱਧ ਆਪਣੀ ਜੰਗ ਵਿੱਚ ਅਡੋਲ ਹੈ ਅਤੇ ਅਜਿਹੀਆਂ ਬਰਾਮਦਗੀਆਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਸਾਡੇ ਇਰਾਦੇ ਨੂੰ ਮੁੜ ਦੁਹਰਾਉਂਦੀਆਂ ਹਨ।
ਅ, ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ, ਜਦੋਂ ਤਰਨਤਾਰਨ ਪੁਲਿਸ ਨੇ ਪਚਾਸੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ। In an intelligence based operation led by S S P Abhimanyu Rana, Tarn Taran Police has recovered eighty-five kilograms heroin and arrested one uh, Amarjot Singh of Bhittewind, Amritsar, recovered eighty-five kilograms of heroin from his possession. ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ, ਪਹਿਲੇ ਯੈਸਟਰਡੇ ਪੰਜ ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ ਚਾਲੀ ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇਵਿੰਡ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖ ਸਰਾਏ ਪਿੰਡ ਸਰਾਏ ਅਮਾਨਤ ਖਾਨ ਦੇ ਵਿੱਚ ਹੈਗਾ, ਉੱਥੋਂ ਵੀ ਚਾਲੀ ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ। ਇਸ ਦੇ link U K based drug smuggler ਲਾਲੀ ਨਾਲ ਸਾਹਮਣੇ ਆਏ ਹੈ, ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇਨ ਟੱਚ ਸੀਗਾ ਤੇ ਅ, ਹਵਾਲੇ ਰਾਹੀਂ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ। ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕੀਤੇ ਜਾ ਰਹੇ। More arrest are likely. Punjab Police is totally committed to eliminate drugs from Punjab and make Punjab drugs free by thirty-first May.